ਨਮਸਕਾਰ ਦੋਸਤੋ, ਅੱਜ ਗਦਰ ਪਾਰਟੀ ਦੇ ਮਹਾਨ ਆਗੂ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਯਾਦ ਨੂੰ ਸਮਰਪਿਤ 8ਵਾਂ ਪੁਸਤਕ ਮੇਲਾ ਤੇ ਵਿਰਾਸਤੀ ਉਤਸਵ ਬੜੀ ਧੂਮ-ਧਾਮ ਦੇ ਨਾਲ ਸੰਪੰਨ ਹੋਇਆ। ਮਿਤੀ 18 ਤੇ 19 ਨਵੰਬਰ 2024 ਨੂੰ ਗੁਰੂ ਨਾਨਕ ਐਜੂਕੇਸ਼ਨ ਕੰਪਲੈਕਸ ਡੱਲੇਵਾਲ ਨੇੜੇ ਹਰਿਆਣਾ ਦੇ ਵਿੱਚ ਸੰਪੰਨ ਹੋਇਆ ਤੇ ਇਸ ਦੇ ਵਿੱਚ ਮੁੱਖ ਆਕਰਸ਼ਣ ਰਹੇ ਦੋਵਾਂ ਦਿਨ ਦੀ ਲੋਕ ਨਾਚ, ਭੰਗੜਾ, ਗਿੱਧਾ, ਕੋਰੀਓਗ੍ਰਾਫੀ, ਲੋਕ ਗੀਤ ਅਤੇ ਵਿਰਾਸਤੀ ਵੰਨਗੀਆਂ ਦੀ ਪੇਸ਼ਕਸ਼ਕਾਰੀ ਕੀਤੀ। ਵਰਿੰਦਰ ਨਿਮਾਣਾ, ਜੋ ਕਿ ਬਤੌਰ ਐਜੂਕੇਸ਼ਨ ਨੂੰ ਹੀ ਆਪਣਾ ਟੀਚਾ ਤੇ ਆਪਣੀ ਸੇਵਾ ਪ੍ਰਦਾਨ ਕਰਦੇ ਹੋਏ ਟੀਚਰ ਨੇ, ਉਹਨਾਂ ਦੀ ਅਗਵਾਈ ਹੇਠ ਇਹ ਸਾਰਾ ਪ੍ਰੋਗਰਾਮ ਸੰਪੰਨ ਹੋਇਆ। ਤੇ ਆਓ ਦੇਖਦੇ ਹਾਂ ਮੇਲੇ ਦੀਆਂ ਕੁਝ ਝਲਕੀਆਂ।
ਕਿ ਪੰਜਾਬੀ ਵਿਕਾਸ ਮੰਚ ਜਾਂ ਭਾਸ਼ਾ ਵਿਭਾਗ ਪੰਜਾਬ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਲਗਾਤਾਰ ਕਿਉਂ ਲੋੜ ਪੈ ਰਹੀ ਹੈ। ਤੋ ਕੱਲ੍ਹ ਵੀ ਵੱਖ-ਵੱਖ ਬੁਲਾਰਿਆਂ ਦੀ ਗੱਲਬਾਤ ਤੋਂ ਇਹ ਜਿਹੜੀ ਚਰਚਾ ਉੱਘੜ ਕੇ ਸਾਹਮਣੇ ਆਈ ਆ।
ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਨੀ ਜਾਓ, ਨੀ ਜਾਓ, ਮੈਂ ਨੀ ਖੇਡਦੀ। ਆ ਬਾਲੋ ਨੇ ਤਾਂ ਮੈਨੂੰ ਧੱਕਾ ਮਾਰਿਆ, ਨਾਲੇ ਬੇਬੇ ਹੁਣੀਂ ਕੰਮ ਤੇ ਸੱਦਦੀਆਂ ਨੇ। ਚਲੋ ਨੀ ਚਲੋ। ਚਰਖਾ ਦਿੱਤਾ ਜੀ ਮੇਰੀ ਅੰਮਾ, ਕੰਧ ਪਾਵਾਂ ਜਿੱਥੇ ਲੰਮਾ, ਨੀ ਮੇਰਾ ਚਰਖੜਾ ਨੀ, ਨੀ ਮੇਰਾ ਚਰਖੜਾ ਨੀ। ਪੱਕੀ ਖੱਟਾਂ ਤੇ ਨਾਲੇ ਚੱਲਾਂ, ਅਮਲੀ ਜਾਏ ਦੀ ਕਰਦੀਆਂ ਗੱਲਾਂ, ਨੀ ਮੇਰਾ ਚਰਖੜਾ ਨੀ, ਨੀ ਮੇਰਾ ਚਰਖੜਾ ਨੀ। ਨੀ ਮੈਂ ਕੱਤਾਂ ਪ੍ਰੀਤਾਂ ਨਾਲ ਚਰਖਾ ਚੰਦਨ ਦਾ, ਸ਼ਾਵਾ ਚਰਖਾ ਚੰਦਨ ਦਾ, ਇਹ ਵਿਕਦਾ ਵੱਡੇ ਬਾਜ਼ਾਰ ਲੱਠ ਲੋਹੇ ਦੀ, ਸ਼ਾਵਾ ਲੱਠ ਲੋਹੇ ਦੀ। ਘੂੰਘਰ ਵੱਜੀ ਕਲੇਜੇ ਸ਼ਾਵਾ, ਵਿੱਚ ਮੇਰਾ ਦਿਲ ਪਿਆ ਧੜਕੇ ਸ਼ਾਵਾ, ਨਾਲੇ ਕੰਗਣ ਛਣਕੇ ਸ਼ਾਵਾ, ਚਰਖਾ ਚੰਦਨ ਦਾ ਸ਼ਾਵਾ, ਚਰਖਾ ਚੰਦਨ ਦਾ, ਬੱਲੇ ਚਰਖਾ ਚੰਦਨ ਦਾ ਸ਼ਾਵਾ, ਚਰਖਾ ਚੰਦਨ ਦਾ। ਚਰਖੇ ਨੂੰ ਤੂੰ ਕਰ ਲੈ ਪਾਸੇ, ਪੈਰਾਂ ਤੇ ਨਾਲ ਢੋਲ ਪਤਾਸੇ। ਸਾਂਭ ਗੋਡੇ ਪੂਰੀਆਂ, ਹਾਨੋ ਹਾਨ ਖਲੋ ਪੈੜੀਏ, ਨੱਚ ਹੋਦਾ ਦੂਰੀਆਂ। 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 ਸਿਰ ਕੱਜ ਕੇ ਤੇ ਆਲੇ ਸਤਿਗੁਰਾਂ ਨੂੰ ਦਰਿੰਦ ਨੱਚ ਲਾ ਕੇ ਰੌਣਕਾਂ। ਸਿਰ ਕੱਜ ਕੇ ਤੇ ਆਲੇ ਸਤਿਗੁਰਾਂ ਨੂੰ ਦਰਿੰਦ ਨੱਚ ਲਾ ਕੇ ਰੌਣਕਾਂ। ਸਿਰ ਕੱਜ ਕੇ ਤੇ ਆਲੇ ਸਤਿਗੁਰਾਂ ਨੂੰ ਦਰਿੰਦ ਨੱਚ ਲਾ ਕੇ ਰੌਣਕਾਂ। ਸਿਰ ਕੱਜ ਕੇ ਤੇ ਆਲੇ ਸਤਿਗੁਰਾਂ ਨੂੰ ਦਰਿੰਦ ਨੱਚ ਲਾ ਕੇ ਰੌਣਕਾਂ। ਕੁੜੀਆਂ ਚਿੜੀਆਂ ਆਈਆਂ ਗਿੱਧੇ ਵਿੱਚ, ਕੁੜੀਆਂ ਚਿੜੀਆਂ ਆਈਆਂ ਗਿੱਧੇ ਵਿੱਚ, ਹੋ ਗਈ ਬੱਲੇ ਬੱਲੇ। ਨੀ ਲੰਬੜਾਂ ਦੀ ਬੰਦੋ ਲਾਉਂਦੀ ਵੇਖ ਤੜਕੇ, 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 ਨੀ ਲੰਬੜਾਂ ਦੀ ਬੰਦੋ ਲੰਬੜਾਂ ਦੀ ਬੰਦੋ। ਮੇਰੀ ਗਿੱਧੇ ਵਿੱਚ ਤੋਰ ਤੱਕ ਭਾਬੀਏ, ਮੇਰੀ ਗਿੱਧੇ ਵਿੱਚ ਤੋਰ ਤੱਕ ਭਾਬੀਏ, ਮੇਰੀ ਝਾਂਜਰਾਂ ਦੇ ਮੋਰ ਸੁਣ ਭਾਬੀਏ, ਮੇਰਾ ਕਾਲਾ ਏ ਪਰਾਂਦਾ ਪਟਿਆਲੇ ਲਿਆਂਦਾ, ਨੀ ਸੱਪ ਵਾਲਾ ਖਾਂਦਾ ਏ ਇੱਕ ਗਈ ਟੋਰ ਚੱਕ ਭਾਬੀਏ, ਮੇਰੀ ਗਿੱਧੇ ਵਿੱਚ ਤੋਰ ਮੇਰੀ ਗਿੱਧੇ ਵਿੱਚ ਤੋਰ ਤੱਕ ਭਾਬੀਏ, ਮੇਰੀ ਗਿੱਧੇ ਵਿੱਚ ਤੋਰ। ਬੋਲੀ ਪਾਵਾਂ ਤਾਂ ਬੋਲੀ ਪਾਵਾਂ ਲਲਕਾਰ ਕੇ, ਬੋਲੀ ਪਾਵਾਂ ਤਾਂ ਬੋਲੀ ਪਾਵਾਂ ਲਲਕਾਰ ਕੇ, ਮੇਰੇ ਹੱਥ ਵਿੱਚ ਹਿੱਲਦਾ ਰੁਮਾਲ ਕੁੜੀਓ, ਵੇਖ ਗਿੱਧੇ ਵਿੱਚ ਪੈਂਦੀ ਆ ਧਮਾਲ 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 ਕੁੜੀਓ। ਕਾਲੀ ਪੱਖੀ ਨੀ ਮੈਂ ਸਾਂਭ ਸਾਂਭ ਕੇ ਰੱਖੀ, ਮਾਹੀ ਆਵੇਗਾ ਤਾਂ ਉਹਦੇ ਨਾਲ ਗੱਲ ਕੀ ਕਰਾਂ, ਉਹਦੇ ਬੈਠ ਕੇ ਸਰਾਣੇ ਪੱਖੀ।
ਚੱਲਦੀ ਰਹਾਂ ਉਹਦੇ ਬੈਠ ਕੇ ਸਰਾਣੇ, ਪੱਖੀ ਚੱਲਦੀ ਰਹਾਂ ਉਹਦੇ ਬੈਠ ਕੇ ਸਰਾਣੇ, ਪੱਖੀ ਚੱਲਦੀ ਰਹਾਂ ਉਹਦੇ ਬੈਠ ਕੇ ਸਰਾਣੇ, ਪੱਖੀ ਚੱਲਦੀ ਰਹਾਂ। ਸੁੰਨੀ ਵੇਲਣੇ ਮਛਲੀ ਵਾਲੀਏ, ਸੁੰਨੀ ਵੇਲਣੇ ਮਛਲੀ ਵਾਲੀਏ, ਮਛਲੀ ਦੇ ਚਮਕਾਰੇ ਨੀ ਤੇਰੇ ਤੇ ਆਸ਼ਿਕ ਹੋ ਗਏ ਸਾਰੇ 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 ਨੀ ਤੇਰੇ ਤੇ। ਤੁਰਦੀ ਆ ਜੱਟੀ ਮਿਰਗਾਂ ਦੀ ਤੋਰਨੀ, ਬਣਦੀ ਆ ਜੱਟੀ ਬਣ ਕੇ ਮੋਰਨੀ, ਨੱਚਦੀ ਦਾ ਲੱਕ ਝੂਟੇ ਖਾਵੇ, ਵਾਲੀ ਅੱਖ ਖਾਵੇ। ਨੱਚਦੀ ਆ ਜੱਟੀ ਬਣ ਕੇ ਮੋਰਨੀ, ਨੱਚਦੀ ਆ ਜੱਟੀ ਬਣ ਕੇ ਮੋਰਨੀ, ਨੱਚਦੀ ਆ ਜੱਟੀ ਬਣ ਕੇ ਮੋਰਨੀ। ਲੋਕਾਂ ਨੇ ਕੀਤੀ ਤੁੱਕਾ ਤੁੱਕਾ, ਫੁੱਫੜ ਦਾ ਵੀ ਗਿਆ ਪੀਪਾ ਨੀ ਪੀਪੇ ਨੇ, ਪੀਪੇ ਨੇ ਕਮਲਾ ਕੀਤਾ ਨੀ ਪੀਪੇ ਨੇ, ਪੀਪੇ ਨੇ ਕਮਲਾ ਕੀਤਾ ਨੀ ਪੀਪੇ ਨੇ, ਪੀਪੇ ਨੇ ਕਮਲਾ ਕੀਤਾ ਨੀ ਪੀਪੇ ਨੇ। ਛੱਡ ਯਾਰ ਸਾਡੇ ਨਾਲ, ਛੱਡ ਯਾਰ ਸਾਡੇ ਨਾਲ, ਛੱਡ ਯਾਰ ਸਾਡੇ ਨਾਲ।
ਨੀ ਹਾਂ, ਨੀ ਕੱਲ ਮੈਂ ਸੁਣਿਆ ਤੁਹਾਡੇ ਘਰੀ ਬੜੀ ਤੈਂਗੜ ਵੈਂਗੜ ਹੁੰਦੀ ਸੀ।
ਨੀ ਭੈਣੇ, ਚੰਗਾ ਚੱਕੇ ਤੇ ਆਪਣਾ ਢਿੱਡ ਹੀ ਨੰਗਾ ਹੁੰਦਾ ਹੈ।
ਅੱਛਾ, ਫੇਰ?
ਨੀ ਤੂੰ ਵੀ ਸੁਣ ਲੈ ਆਪਣੇ ਜੀਜੇ ਦੀਆਂ ਕਰਤੂਤਾਂ। ਨੀ ਜਦ ਮੈਂ ਆਈ ਸੀ ਨਵੀਂ ਨਵੀਂ ਵਿਆਹੀ, ਕਦੇ ਮੈਨੂੰ ਆਖੇ ਵਿੰਗੀ ਤੇ ਕਦੇ ਮੈਨੂੰ ਆਖੇ ਟੇਢੀ ਜਿਹੀ। ਨੀ ਕਦੇ ਮੈਨੂੰ ਆਖੇ ਦਾਲ 'ਚ ਲੂਣ ਘੱਟ ਆ ਤੇ ਕਦੇ ਮੈਨੂੰ ਆਖੇ ਦਾਲ 'ਚ ਪਾਣੀ ਵੱਧ ਆ।
ਨੀ ਫੇਰ ਤੇਰੇ ਤੋਂ ਨਾ ਸਰਿਆ?
ਨੀ ਇੱਕ ਦਿਨ ਹੋ ਗਿਆ ਮੇਰੇ ਤੇ ਤੱਤਾ, ਨੀ ਉਹਨੇ ਸਿੱਟਿਆ ਮੇਰੇ ਤਾਟਾ।
ਨੀ ਫੇਰ ਤੇਰੇ ਤੋਂ ਨਾ ਸਰਿਆ?
ਨੀ ਮੈਂ ਕਿਹੜਾ ਘੱਟ ਆ, ਮੈਂ ਵੀ ਫੜ ਲਿਆ ਜੱਟ ਚੁੰਡਿਆ। ਜਦ ਤੁਹਾਡਾ ਜੀਜਾ ਨੀ ਮੈਂ ਮੁੰਡਿਓਂ ਫੜਿਆ ਵਾਹਿਗੁਰੂ ਕਹਿ ਕੇ। ਜਦ ਤੁਹਾਡਾ ਜੀਜਾ ਨੀ ਮੈਂ ਮੁੰਡਿਓਂ ਫੜਿਆ ਵਾਹਿਗੁਰੂ ਕਹਿ ਕੇ। ਫੇਰ ਤੁਹਾਡਾ ਜੀਜਾ ਨੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਫੇਰ ਤੁਹਾਡਾ ਜੀਜਾ ਨੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਨੀ ਮੈਂ ਤਾਂ ਕੱਢ ਆਈ ਆ ਆਪਣੇ ਵਾਲਾ ਕੰਡਾ। ਨੀ ਤੁਸੀਂ ਵੀ ਹੋ ਜਾਓ ਤਿਆਰ, ਅਸੀਂ ਨਹੀਂ ਸਹਿਣਾ ਇਹਨਾਂ ਦਾ ਅਤਿਆਚਾਰ। ਮੈਂ ਵੀ ਮੁਰਗਾ ਬਣਾ ਕੇ ਛੱਤ ਛੱਡਿਆ, ਜੱਟੀਆਂ ਦੁਆਬੇ ਦੀ। ਮੈਂ ਵੀ ਮੁਰਗਾ ਬਣਾ ਕੇ ਛੱਤ ਛੱਡਿਆ, ਜੱਟੀਆਂ ਦੁਆਬੇ ਦੀ। ਮੈਂ ਵੀ ਮੁਰਗਾ ਬਣਾ ਕੇ ਛੱਤ ਛੱਡਿਆ, ਜੱਟੀਆਂ ਦੁਆਬੇ ਦੀ। ਮੈਂ ਵੀ ਮੁਰਗਾ ਬਣਾ ਕੇ ਛੱਤ ਛੱਡਿਆ, ਲੈ ਕੇ ਬਾਲਟੀ ਖੂਹੀ ਤੇ ਜਦੋਂ ਆਈ, ਛੜਿਆਂ ਦੀ ਅੱਛੀ ਛਿੱਕ ਮਾਰਦੀ। ਮੈਂ ਵੀ ਬਾਲਟੀ ਘੁਮਾ ਕੇ ਮਾਰੀ, ਛੜਿਆਂ ਦੀ ਹਾਏ ਛਿੱਕ ਸਾਰਦੀ। ਮੈਂ ਵੀ ਬਾਲਟੀ ਘੁਮਾ ਕੇ ਮਾਰੀ, ਛੜਿਆਂ ਦੀ ਛਿੱਕ ਸਾਰਦੀ। ਮੈਂ ਵੀ ਬਾਲਟੀ ਘੁਮਾ ਕੇ ਮਾਰੀ, ਛੜਿਆਂ ਦੀ ਛਿੱਕ ਸਾਰਦੀ। ਮੈਂ ਵੀ ਬਾਲਟੀ ਘੁਮਾ ਕੇ ਮਾਰੀ, ਛੜਿਆਂ ਦੀ ਛਿੱਕ ਸਾਰਦੀ। ਬਾਬੇ ਮਾਲ ਵੇਖਾਂ ਬਾਬੇ ਦੀਆਂ ਗੱਡੀਆਂ, ਗਿੱਧੇ ਚ ਧੂੜਾਂ ਪੱਟੀਆਂ, ਭਾਬੀ ਤੇ ਨਨਾਣ ਨੱਚੀਆਂ, ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ। ਭਾਬੀ ਤੇ ਨਨਾਣ ਨੱਚੀਆਂ, ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ। ਭਾਬੀ ਤੇ ਨਨਾਣ ਨੱਚੀਆਂ, ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ। ਭਾਬੀ ਤੇ ਨਨਾਣ ਨੱਚੀਆਂ। ਘੱਗਰੇ ਨਾ ਘੱਗਰੇ ਨਾ ਪਾਵਾਂ ਬੋਲੀਆਂ, ਮੇਰਾ ਨਾਨਾ ਏ ਘੁੰਗਰੂਆਂ ਵਾਲਾ। ਕੰਨਾਂ ਨਾਲ ਕੰਨਾਂ ਨਾਲ ਗੱਲ ਕਰਦੇ, ਮੇਰੇ ਕੰਨਾਂ ਦੇ ਸੁਨਹਿਰੀ ਵਾਲਾ। ਝਾਂਜਰਾਂ ਨਾ ਝਾਂਜਰਾਂ ਨਾ ਬੜਾ ਜੱਚਦੀ, ਮੇਰੀ ਜੁੱਤੀ ਏ ਘੁੰਗਰੂਆਂ ਵਾਲੀ। ਗਿੱਧੇ ਵਿੱਚ, ਗਿੱਧੇ ਵਿੱਚ ਮੈਂ ਨੱਚਦੀ, ਜੱਟੀ ਪੱਚੀਆਂ ਮੁਰੱਬਿਆਂ ਵਾਲੀ। ਗਿੱਧੇ ਵਿੱਚ, ਗਿੱਧੇ ਵਿੱਚ ਮੈਂ ਨੱਚਦੀ, ਜੱਟੀ ਪੱਚੀਆਂ ਮੁਰੱਬਿਆਂ ਵਾਲੀ। ਮਾਸੀ ਨੇ ਵੇਖੋ ਚੌੜੇ ਜੰਮੇ, ਮਾਸੀ ਨੇ ਵੇਖੋ ਚੌੜੇ ਜੰਮੇ, ਇੱਕੋ ਵਾਰੀ ਖਾਣਾ ਕਹਿੰਦੇ ਕੋਡੀ ਵੇਖਣ ਜਾਣਾ, ਕਹਿੰਦੇ ਕੋਡੀ ਵੇਖਣ ਜਾਣਾ। ਕੋਡੀ, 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 ਕੋਡੀ। ਮੱਕੀ ਦੀ ਪੀੜੇ, ਕਲੇਜੇ ਦੀ ਪੀੜੇ, ਮੱਕੀ ਦੀ ਪੀੜੇ, ਕਲੇਜੇ ਦੀ ਪੀੜੇ, ਆਸ਼ਿਕ ਨੀ ਤੇਰੀ ਕੁੜਤੀ ਦੇ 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 ਪੀੜੇ। ਤੂੰ ਨਾਲ ਟੁੱਟੇ ਖਾਵੇ, ਤੂੰ ਨਾਲ ਟੁੱਟੇ ਖਾਵੇ, ਮਿਰਗਾਂ ਵਰਗੀ ਤੋਰ ਨੀ ਵਿਖਾ ਦੇ ਜੱਟੀਏ, ਦੰਦਾਂ ਬੱਤੀਆਂ ਦਾ ਜ਼ੋਰ ਨੀ ਵਿਖਾ ਦੇ ਜੱਟੀਏ, ਦੰਦਾਂ ਬੱਤੀਆਂ ਦਾ ਜ਼ੋਰ ਨੀ ਵਿਖਾ ਦੇ ਜੱਟੀਏ, ਦੰਦਾਂ ਬੱਤੀਆਂ ਦਾ ਜ਼ੋਰ ਨੀ ਵਿਖਾ ਦੇ ਜੱਟੀਏ। ਮੇਰੀ ਝਾਂਜਰ ਹੋ ਗਈ ਸ਼ਦਾਈ, ਮਾਹੀ ਨੀ ਮੇਰਾ ਗੁੱਸੇ ਗੁੱਸੇ। ਹੋ ਗਈ ਸ਼ਦਾਈ, ਮਾਹੀ ਨੀ ਮੇਰਾ ਗੁੱਸੇ ਗੁੱਸੇ। ਨੱਚ ਨੱਚ ਰੁੱਸੇ ਹੋਏ ਮਾਹੀ, ਮਨਾਨੀਆਂ ਨੱਚ ਨੱਚ ਰੁੱਸੇ ਹੋਏ। ਮੇਰਾ ਮਾਹੀ ਮੇਰੀ ਬਾਤ ਨਾ ਪੁੱਛੇ, ਮੇਰਾ ਮਾਹੀ ਮੇਰੀ ਬਾਤ ਨਾ ਪੁੱਛੇ, ਮਾਹੀ ਨੀ ਮੇਰਾ ਹਾਏ ਹਾਏ, ਮਾਹੀ ਨੀ ਮੇਰਾ ਹੋਏ ਹੋਏ, ਮਾਹੀ ਨੀ ਮੇਰਾ ਗੁੱਸੇ ਗੁੱਸੇ, ਮੇਰੀ ਜਾਨ ਚੱਲ ਹੋ ਗਈ ਸ਼ੁਦਾਈ, ਮਾਹੀ ਨੀ ਮੇਰਾ ਗੁੱਸੇ ਗੁੱਸੇ, ਮੇਰੀ ਜਾਨ ਚੱਲ ਹੋ ਗਈ ਸ਼ੁਦਾਈ, ਮਾਹੀ ਨੀ ਮੇਰਾ ਗੁੱਸੇ ਗੁੱਸੇ। ਹਾਏ ਹਾਏ ਖੂਹਾ ਲੜ ਗਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਖੂਹਾ ਲੜ ਗਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਜ਼ਹਿਰ ਚੜ੍ਹ ਗਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਜ਼ਹਿਰ ਚੜ੍ਹ ਗਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਸੱਸ ਮੇਰੀ ਦੀ ਕੁੱਟੀ ਮੰਜੀ, ਕੁੱਟੀ ਮੰਜੀ, ਪਾਨ ਪੁਰਾਣਾ ਪਹਿਲੇ ਪੈਰ ਚੜ੍ਹਿਆ ਨੀ ਮਾਮੇ ਦੇ ਖੂਹਾ ਲੜਿਆ, ਐਸੇ ਖੂਹਾ ਲੜਿਆ ਨੀ ਮਾਮੇ ਦੇ, ਐਸੇ ਖੂਹਾ ਲੜਿਆ ਨੀ ਮਾਮੇ ਦੇ, ਐਸੇ ਖੂਹਾ ਲੜਿਆ ਨੀ ਮਾਮੇ ਦੇ। ਮਰ ਗਈ ਓਏ ਮਰ ਗਈ ਓਏ ਨੀ ਮੈਂ ਟਿੱਕਾ ਬਣਵਾਇਆ, ਕੋਠੇ ਚੜ੍ਹ ਚਮਕਾਇਆ, ਨੀ ਮੈਂ ਟਿੱਕਾ ਬਣਵਾਇਆ, ਕੋਠੇ ਚੜ੍ਹ ਚਮਕਾਇਆ, ਉੱਤੋਂ ਲੈ ਕੇ ਡੋਰੀਆ ਕਾਲਾ ਨੀ, ਦਿਲ ਲੈ ਗਿਆ ਗੁਲਾਬੀ ਪੱਗ ਵਾਲਾ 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 ਨੀ। ਇੱਕ ਦਿਨ ਡੋਲਾ ਲਾਡਲੀ ਤੇਰੀ ਦਾ ਲੰਘਦਾ ਨਦੀਆਂ ਪਾਰ ਮਾਏ ਮੇਰੀਏ, ਯਾਦ ਰੱਖੀਂ ਧੀਆਂ ਦਾ ਪਿਆਰ ਮਾਏ ਮੇਰੀਏ, ਯਾਦ ਰੱਖੀਂ ਗੁੱਡੀਆਂ ਪਟੋਲੇ ਮਾਏ ਮੇਰੀਏ, ਤਾਂ ਦੀ ਰੌਣਕਾਂ ਮਿਲ ਮਾਏ ਮੇਰੀਏ, ਮਿਲ ਮਾਏ ਮੇਰੀਏ। ਬੱਲੇ ਨੀ ਚਰਖਾ ਤੂੰ ਕਰੇਂਗਾ, ਸ਼ਾਵਾ ਨੀ ਚਰਖਾ ਤੂੰ ਕਰੇਂਗਾ, ਚਰਖੇ ਤੇ ਵਾਰੀ ਵਾਰੀ ਜਾਵਾਂ ਨੀ ਚਰਖੇ, ਚਰਖੇ ਦੀ ਧੂੜ ਸੁਣਾਵਾਂ ਨੀ ਚਰਖਾ ਤੂੰ ਕਰੇਂਗਾ, ਸ਼ਾਵਾ ਨੀ ਚਰਖਾ ਤੂੰ ਕਰੇਂਗਾ, ਬੱਲੇ ਨੀ ਚਰਖਾ ਤੂੰ ਕਰੇਂਗਾ। ਗਿੱਧਾ ਪਾ ਚਲੀਆਂ, ਸੱਦ ਕੇ ਚੜ੍ਹੀਆਂ, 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 ਗਿੱਧਾ ਪਾ ਚਲੀਆਂ। ਵਾਹਿਗੁਰੂ।
ਦੱਸ ਦਿਲਾ, ਹੁਣ ਕਿਸ ਕੋਨੇ ਦਫ਼ਨਾਏਂਗਾ? ਫਿਰ ਇੱਕ ਹਸਰਤ ਤੜਫ ਤੜਫ ਕੇ ਮੋਈ ਹੈ, ਸੂਰਜ ਦੀ ਦਹਿਲੀਜ਼ ਸਲਾਬੀ ਹੋਈ ਹੈ।
ਚਲੋ, ਆਪਾਂ ਗੱਲ ਅੱਗੇ ਸ਼ੁਰੂ ਕਰਦੇ ਹਾਂ। ਮੈਂ ਮਾਪਿਆਂ ਦੀ ਧੀ ਪੱਪਾ ਰੂਬਰੂ ਅੱਜ ਤੁਹਾਡੇ। ਮੇਰੇ ਮਾਪੇ ਮੈਨੂੰ ਇਸੇ ਨਾਮ ਨਾਲ ਬੁਲਾਉਂਦੇ ਸੀ, ਪਰ ਮੈਨੂੰ ਇੰਜ ਲੱਗਦਾ ਹੈ ਵੀ ਤੁਸੀਂ ਲੋਕ ਪੱਪਾ ਨੂੰ ਨਹੀਂ ਜਾਣਦੇ। ਸੁਖਵਿੰਦਰ ਅੰਮ੍ਰਿਤ ਨੂੰ ਤਾਂ ਜਾਣਦੇ ਹੋ ਨਾ? ਹਾਂ ਹਾਂ, ਬਿਲਕੁਲ ਠੀਕ ਸੋਚਿਆ ਤੁਸੀਂ। ਉਹੀ ਸੁਖਵਿੰਦਰ ਅੰਮ੍ਰਿਤ ਜੋ ਗੀਤ ਲਿਖਦੀ ਹੈ, ਕਵਿਤਾਵਾਂ ਲਿਖਦੀ ਹੈ, ਗਜ਼ਲਾਂ ਲਿਖਦੀ ਹੈ, ਜੋ ਧਰਤੀ ਦੀਆਂ ਬਹੁਤ ਸਾਰੀਆਂ ਧੀਆਂ ਦੀ ਆਵਾਜ਼ ਬਣਦੀ ਹੈ, ਉਹਨਾਂ ਦੇ ਪੈਰਾਂ 'ਚ ਪਾਈਆਂ। ਕਲਾਸ 'ਚ ਬੈਠ ਕੇ ਆਪਣੀ ਸਹੇਲੀਆਂ ਦੇ ਨਾਲ ਪੜ੍ਹ ਰਹੀ ਸੀ। ਅਚਾਨਕ ਅਚਾਨਕ ਮੇਰੇ ਕੰਨਾਂ 'ਚ ਪਾਪਾ ਜੀ ਦੀ ਆਵਾਜ਼ ਪਈ, "ਆ ਭੈਣ ਜੀ, ਆ ਜਰਾ ਸੁਖਵਿੰਦਰ ਨੂੰ ਭੇਜਿਓ, ਮੈਂ ਉਹਦਾ ਪਾਪਾ, ਉਹਨੂੰ ਕਹਿ ਸਕੂਲ ਵਾਲਾ ਝੋਲਾ ਨਾਲੇ ਲੈ ਕੇ ਆਵੇ।" ਪਾਪਾ ਜੀ ਦੀ ਆਵਾਜ਼ ਸੁਣ ਕੇ ਮੇਰੀ ਜਾਨ ਨਿਕਲ ਗਈ। ਮੈਂ ਕੰਬਦੇ ਜਿਹੇ ਹੱਥਾਂ ਨਾਲ ਆਪਣੇ ਸਕੂਲ ਵਾਲਾ ਝੋਲਾ ਪਾਪਾ ਜੀ ਦੇ ਅੱਗੇ ਕਰ ਦਿੱਤਾ। ਪਾਪਾ ਜੀ ਨੇ ਝੋਲੇ 'ਚ ਡੂੰਘਾ ਜਿਹਾ ਹੱਥ ਮਾਰ ਕੇ ਫਰੋਲਿਆ, ਫਿਰ ਸਾਰੀਆਂ ਕਾਪੀਆਂ ਕਿਤਾਬਾਂ ਨੂੰ ਜ਼ਮੀਨ ਤੇ ਢੇਰੀ ਕਰ ਦਿੱਤਾ। ਸਾਰੀਆਂ ਕਾਪੀਆਂ ਕਿਤਾਬਾਂ ਜ਼ਮੀਨ ਤੇ ਖਿੱਲਰ ਗਈਆਂ ਤੇ ਨਾਲ ਨਾਲ ਦੁੱਕੀ ਤੇ ਚੁਆਨੀ ਵੀ ਪਏ ਸੀ। ਪਾਪਾ ਜੀ ਨੇ ਮੇਰੀ ਧੌਣ ਨੂੰ ਕਸਾਈਆਂ ਵਾਂਗ ਘੁੱਟ ਕੇ ਫੜਿਆ ਤੇ ਮੈਨੂੰ ਕਹਿਣ ਲੱਗੇ, "ਬੋਲ, ਉਹ ਚੋਰੀ ਕੀਤੀ ਆ ਤੂੰ, ਚੋਰੀ ਕੀਤੀ ਆ?" ਪਾਪਾ ਜੀ, ਚੋਰੀ ਨਹੀਂ ਕੀਤੀ ਪਾਪਾ ਜੀ। ਇਹ ਪੈਸੇ ਤਾਂ ਮੈਨੂੰ ਵਿਹੜੇ ਵਾਲੀ ਰੋੜੀ ਚੋਂ ਲੱਭੇ ਸੀ ਪਾਪਾ ਜੀ, ਚੋਰੀ ਨਹੀਂ ਕੀਤੀ। ਔਰ ਝੂਠ ਬੋਲਦੀ ਆਂ ਆਪਣੇ ਪਿਓ ਦੇ ਅੱਗੇ, ਝੂਠ ਬੋਲਦੀ ਆਂ। ਪਾਪਾ ਜੀ, ਬਾਬੇ ਨਾਨਕ ਦੀ ਸਹੁੰ ਲੱਗੇ ਪਾਪਾ ਜੀ, ਬਾਬੇ ਨਾਨਕ ਦੀ ਸਹੁੰ ਲੱਗੇ, ਮੈਂ ਚੋਰੀ ਨਹੀਂ ਕੀਤੀ। ਵਿਹੜੇ ਵਾਲੀ ਰੋੜੀ ਚੋਂ ਲੱਭੇ ਆ ਪਾਪਾ ਜੀ, ਵਿਹੜੇ ਵਾਲੀ ਰੋੜੀ ਚੋਂ ਲੱਭੇ ਆ। ਝੂਠ ਬੋਲਦੀ ਆਂ ਮੇਰੇ ਅੱਗੇ, ਝੂਠ ਬੋਲਦੀ ਆਂ, ਝੂਠ ਬੋਲਦੀ ਆਂ। ਮਾਮਾ ਜੀ, ਮਾਮਾ ਜੀ, ਪਾਪਾ ਜੀ, ਚੋਰੀ ਨਹੀਂ ਕੀਤੀ, ਚੋਰੀ ਨਹੀਂ ਕੀਤੀ ਪਾਪਾ ਜੀ। ਪਾਪਾ ਜੀ ਦੇ ਸਿਰ ਤੇ ਤਾਂ ਚੰਡਾਲ ਸਵਾਰ ਸੀ। ਉਹ ਮੈਨੂੰ ਕੁੱਟਦੇ ਰਹੇ, ਕੁੱਟਦੇ ਰਹੇ। ਮੇਰੀ ਸਕੂਲ ਵਾਲੀ ਭੈਣ ਜੀ ਨੇ ਬਥੇਰਾ ਹਟਾਇਆ, ਪਰ ਪਾਪਾ ਜੀ ਸਕੂਲ ਦੇ ਸਾਰੇ ਬੱਚਿਆਂ ਸਾਹਮਣੇ ਮੈਨੂੰ ਮਾਰਦੇ ਰਹੇ। "ਚੋਰੀ ਕੀਤੀ ਆ ਤੂੰ, ਚੋਰੀ ਕੀਤੀ ਆ।" ਪਾਪਾ ਜੀ, ਮਾਮਾ ਜੀ, ਮਾਮਾ ਜੀ, ਮਾਮਾ ਜੀ, ਮਾਮਾ ਜੀ।
ਚੋਰੀ ਨਹੀਂ ਕੀਤੀ ਪਾਪਾ ਜੀ, ਚੋਰੀ ਨਹੀਂ ਕੀਤੀ, ਚੋਰੀ ਨਹੀਂ ਕੀਤੀ। ਕੁੱਟ ਦੀਆਂ ਸੱਟਾਂ ਕਈ ਹਫ਼ਤੇ ਮੇਰੇ ਪਿੰਡੇ ਤੇ ਰੜਕਦੀਆਂ ਰਹੀਆਂ। ਕਈ ਰਾਤਾਂ ਮੈਨੂੰ ਰਾਤ ਨੂੰ ਨੀਂਦ ਨਾ ਆਉਂਦੀ। ਜੇ ਮੈਨੂੰ ਕਦੇ ਨੀਂਦ ਆਉਂਦੀ ਵੀ ਤਾਂ ਮੈਂ ਸੁਪਨੇ 'ਚ ਬੜਬੜਾਉਣ ਲੱਗਦੀ, ਪਾਪਾ ਜੀ, ਚੋਰੀ ਨਹੀਂ ਕੀਤੀ, ਵਿਹੜੇ ਵਾਲੀ ਰੂੜੀ 'ਚੋਂ ਲੱਭੇ ਸੀ ਪਾਪਾ ਜੀ। ਬਾਬੇ ਨਾਨਕ ਦੀ ਸਹੁੰ ਲੱਗੇ, ਚੋਰੀ ਨਹੀਂ ਕੀਤੀ। ਮੈਂ ਚੋਰੀ ਨਹੀਂ ਕੀਤੀ ਪਾਪਾ ਜੀ, ਮੈਂ ਚੋਰੀ ਨਹੀਂ ਕੀਤੀ। ਉਸ ਦਿਨ ਮੇਰੀ ਬੀਬੀ ਮੇਰੀ ਆਵਾਜ਼ ਸੁਣ ਕੇ ਮੇਰੇ ਕੋਲ ਆਈ ਤੇ ਆ ਕੇ ਮੈਨੂੰ ਕਹਿਣ ਲੱਗੀ, "ਪੱਪਾ, ਧੀਏ, ਭੁੱਲ ਵੀ ਜਾ ਹੁਣ ਇਸ ਗੱਲ ਨੂੰ।" ਕਿਵੇਂ ਭੁੱਲ ਜਾਂ ਬੀਬੀ, ਕਿਵੇਂ ਭੁੱਲ ਜਾਂ? ਬੀਬੀ, ਸੱਚੀ ਮੈਂ ਚੋਰੀ ਨਹੀਂ ਸੀ ਕੀਤੀ। ਉਹ ਪੈਸੇ ਤਾਂ ਮੈਨੂੰ ਵਿਹੜੇ ਵਾਲੀ ਰੋੜੀ ਚੋਂ ਲੱਭੇ ਸੀ। ਬੀਬੀ ਕਹਿੰਦੀ, ਮੈਨੂੰ ਪਤਾ ਹੈ ਵੀ ਉਹ ਪੈਸੇ ਤੈਨੂੰ ਵਿਹੜੇ ਵਾਲੀ ਰੋੜੀ ਚੋਂ ਲੱਭੇ ਸੀ, ਕਿਉਂਕਿ ਤੇਰੇ ਪਾਪੇ ਦੇ ਕੁੜਤੇ ਦਾ ਉਧੜਿਆ ਹੋਇਆ ਖੀਸਾ ਮੈਂ ਆਪ ਸਿਉਂਤਾ ਹੈ। ਬੀਬੀ ਨੇ ਪਾਪੇ ਦੇ ਕੁੜਤੇ ਦਾ ਉਧੜਿਆ ਹੋਇਆ ਖੀਸਾ ਤਾਂ ਸਿਉਂ ਦਿੱਤਾ, ਪਰ ਮੇਰੇ ਦਿਲ ਨੂੰ ਕਦੇ ਨਾ ਸਿਉਂ ਸਕੀ।
ਜੀ, ਸਾਡੀ ਸੁਸਾਇਟੀ ਫੈਪਰੋ ਫਾਰਮ ਪ੍ਰੋਡਿਊਸ ਪ੍ਰਮੋਸ਼ਨ ਸੁਸਾਇਟੀ 300 ਤੋਂ ਵੱਧ ਕਿਸਾਨਾਂ ਦੀ ਸੁਸਾਇਟੀ ਹੈ, ਜੋ ਕਿ ਹਲਦੀ ਦਾ, ਸ਼ਹਿਦ ਦਾ ਤੇ ਗੁੜ ਸ਼ੱਕਰ ਦਾ ਪਲਾਂਟ ਸਾਡੇ ਕੋਲ ਹੈਗਾ। ਇਹ ਸਾਡੇ ਪ੍ਰੋਡਕਟ ਨੇ ਜੀ। ਇਹ ਸਾਡਾ ਦੇਸੀ ਗੁੜ ਆ ਜੀ, ਬਿਲਕੁਲ ਦੇਸੀ ਤਰੀਕੇ ਨਾਲ ਬਣਿਆ। ਸ਼ੱਕਰ ਆ ਜੀ, ਤੇ ਹਲਦੀ ਆ ਸਾਡੀ ਜੀ। ਇਹਦੇ ਵਿੱਚ ਆਇਲ ਵਿੱਚ ਹੀ ਹੁੰਦਾ, ਕੋਈ ਆਇਲ ਨਹੀਂ ਕੱਢਿਆ ਹੈ। ਪਿਓਰ ਬੇਸਣ ਆ ਜੀ। ਆਮ ਮਾਰਕੀਟ ਵਿੱਚ ਮੱਕੀ ਦਾ ਆਟਾ ਰਲਾਇਆ ਮਿਲਦਾ ਹੈ, ਪਿਓਰ ਬੇਸਣ ਆ ਸਾਡਾ ਜੀ। ਇਹ 300 ਤੋਂ ਵੱਧ ਕਿਸਾਨਾਂ ਦੀ ਸੁਸਾਇਟੀ ਆ ਤੇ ਪੂਰੇ ਆਰਗੈਨਿਕ ਪ੍ਰੋਡਕਟ ਨੇ, ਪੂਰੇ ਪਿਓਰ। ਇਹ ਨਹੀਂ ਸਾਡਾ।
सत श्री अकाल। ये हमारे फैप्रो के लिए हमने वहाँ पे प्रोडक्ट ये बनाए हैं खुद, तो हम इनको सेल कर रहे हैं आज इधर। ये और प्योर ऑर्गेनिक है सब कुछ। ये हमारे पास आम पापड़ है डिफरेंट डिफरेंट फ्लेवर के। ये खट्टा मीठा देसी वाइल्ड वैरायटी का ये आम पापड़ है और ये एक मीठा है और एक खट्टा है और एक खट्टा मीठा मिक्स है दोनों। और जो हनी है, ये भी प्योर ऑर्गेनिक हनी है और ये जो वैरायटी है ना, ये अमेरिका में भी एक्सपोर्ट होती है यहीं से, पंजाब से। तो बाकी ये ऑर्गेनिक प्रोडक्ट है सारे।
कहाँ से, एड्रेस बताइए अपना।
मैं हिमाचल से हूँ, डिस्ट्रिक्ट ऊना।
जी।
हाँ जी।
वो खरीदना तो कहाँ से खरीदेंगे?
ये फैप्रो, हाँ जी, यहीं साथ में है।
ठीक है, मोबाइल नंबर?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮਨਪ੍ਰੀਤ ਸਿੰਘ, ਮੈਂ ਟਾਂਡੇ ਤੋਂ ਆਇਆ। ਮੇਰੀ ਦੁਕਾਨ ਦਾ ਨਾਮ ਹੈਗਾ ਹੈਂਡੀ ਮੈਡੀ ਕ੍ਰਾਫਟ ਗੁਰਮੁਖੀ ਐਡੀਸ਼ਨ, ਜਿੱਥੇ ਤੁਹਾਨੂੰ ਸਾਰਾ ਗੁਰਮੁਖੀ ਦੀਆਂ ਚੀਜ਼ਾਂ ਮਿਲਦੀਆਂ, ਜਿਵੇਂ ਕਿ ਗੁਰਮੁਖੀ ਘੜੀਆਂ, ਗੁਰਮੁਖੀ ਸ਼ਬਦ ਹੋ ਗਏ, ਉਸ ਤੋਂ ਬਾਅਦ ਜੀ ਫੱਟੀਆਂ ਹੋ ਗਈਆਂ, ਲੈਟਰ ਬਾਕਸ ਹੋ ਗਏ। ਤੁਸੀਂ 1430 ਅੰਗਾਂ ਵਿੱਚੋਂ ਕੋਈ ਵੀ ਸ਼ਬਦ ਜਿਹੜਾ ਸਾਡੇ ਤੋਂ ਬਣਵਾ ਸਕਦੇ ਹੋ ਆਪਣੇ ਬਜਟ ਦੇ ਅਕੋਰਡਿੰਗ। ਉਸ ਤੋਂ ਬਾਅਦ ਜੀ ਸਾਡੇ ਕੋਲ ਗੁਰਮੁਖੀ ਬੂਟੇ ਆ, ਸਪੈਸ਼ਲ ਫੱਟੀਆਂ ਜਿਹੜੀਆਂ ਆਪਾਂ ਲਿਖਦੇ ਹੁੰਦੇ ਸੀ ਆਪਣੇ ਬਚਪਨ 'ਚ, ਉਹ ਵੀ ਤੁਸੀਂ ਇੱਥੇ ਆ ਕੇ ਲਿਖ ਸਕਦੇ ਹੋ ਜਾਂ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਸਾਡੀ ਜਿਹੜੀ ਇੰਸਟਾ ਦੀ ਆਈਡੀ ਆ ਹੈਂਡੀ ਮੈਡੀ ਕ੍ਰਾਫਟ ਗੁਰਮੁਖੀ ਐਡੀਸ਼ਨ, ਤੇ ਬਾਕੀ ਕੋਈ ਵੀ ਸ਼ਬਦ ਤੁਸੀਂ ਸਾਡੇ ਕੋਲ ਬਣਵਾ ਸਕਦੇ ਹੋ।
Mobile address ਜੀ?
ਐਡਰੈਸ ਸਰ, ਸਾਡੀ ਜਿਹੜੀ ਸ਼ਾਪ ਦਾ ਹੈਗਾ ਜੀ, ਉਹ Handy Maggi Craft Gurmukhi edition, near Mac restaurant, Tanda, ਤੇ ਮੋਬਾਈਲ ਨੰਬਰ ਹੈਗਾ ਜੀ 73408 72399। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਆ ਹੈਂਡੀ ਮੈਗੀ ਕ੍ਰਾਫਟ 0।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ K3 nature tribe Hoshiarpur ਦੀ ਤਰਫੋਂ ਜਿਹੜੀ ਕਿ ਕੰਢੀ ਏਰੀਆ ਦੇ ਵਿੱਚ ਪਿਛਲੇ 8-10 ਸਾਲ ਤੋਂ ਅਸੀਂ ਮੂਵਮੈਂਟ ਚਲਾ ਰਹੇ ਹਾਂ ਜੀ। ਤੇ ਮਿਸ਼ਨ K3 ਦੇ ਨਾਮ ਦੇ ਨਾਲ ਇਹ ਮੂਵਮੈਂਟ ਆ ਜਿਹੜੀ ਸਾਡੀ NGO ਦਾ ਨਾਮ ਆ। ਤੇ ਮਕਸਦ ਉਹਦਾ ਸਿਰਫ ਤੇ ਸਿਰਫ ਇਹੀ ਆ ਵੀ ਅਸੀਂ ਨੇਚਰ ਦੀ, ਪ੍ਰਕਿਰਤੀ ਦੀ, ਕੁਦਰਤ ਦੀ, ਜੰਗਲੀ ਜੀਵਾਂ ਦੀਆਂ ਗੱਲਾਂ ਬਹੁਤ ਕਰਦੇ ਆ ਤੇ ਸਾਰਾ ਕੁਝ ਜਿਹੜਾ ਅਸੀਂ ਦੇਖਦੇ ਆ, ਉਹ ਦੇਖਦੇ ਆ ਕਿਤਾਬਾਂ ਦੇ ਵਿੱਚੋਂ, ਕਾਇਦਿਆਂ ਦੇ ਵਿੱਚੋਂ, ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਿਹੜਾ ਕੁਦਰਤ ਨਾਲੋਂ ਸਾਡੇ ਬੱਚਿਆਂ ਦਾ ਤੇ ਸਾਡਾ ਜਿਹੜਾ ਰਿਸ਼ਤਾ ਆ, ਉਹ ਟੁੱਟ ਚੁੱਕਾ ਆ। ਤੇ ਉਸ ਟੁੱਟੇ ਹੋਏ ਰਿਸ਼ਤੇ ਨੂੰ ਦੁਬਾਰਾ ਗੰਢਣ ਦੇ ਲਈ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਉਪਰਾਲਾ ਕੀਤਾ ਗਿਆ K3 nature tribe. ਤੇ ਇਹਦੇ ਵਿੱਚ ਜਿਹੜਾ ਕਿ ਅਸੀਂ ਸਭ ਤੋਂ ਮੇਨ ਗੱਲ ਆ, ਜਦ ਤੱਕ ਆਪਾਂ ਕਿਸੇ ਚੀਜ਼ ਨੂੰ ਦੇਖਿਆ ਨਾ ਹੋਵੇ, ਸੁਣਿਆ ਨਾ ਹੋਵੇ, ਮਿਲੇ ਨਾ ਹੋਵੇ, ਤਾਂ ਮੋਹ ਨਹੀਂ ਪੈਦਾ ਹੁੰਦਾ। ਤੋ ਇਹ ਜਿਹੜੇ ਬੱਚਿਆਂ ਦੇ ਕੈਂਪਿੰਗ ਟੂਰ, ਵੱਡਿਆਂ ਦੇ ਕੈਂਪਿੰਗ ਟੂਰ, ਜੰਗਲ ਵਿਜ਼ਿਟ, ਨੇਚਰ ਵਿਜ਼ਿਟ, ਤੇ ਇਦਾਂ ਆਪਾਂ ਟੈਂਟਾਂ ਦੇ ਵਿੱਚ ਫੋਰੈਸਟ ਵਿੱਚ ਲਿਜਾ ਕੇ ਠਹਿਰਾਈਦਾ ਜੀ, ਨਾਈਟ ਸਟੇ ਕਰਾਈਦੀ ਆ ਹੁਸ਼ਿਆਰਪੁਰ ਦੇ ਜਿਹੜੇ ਰੈਸਟ ਹਾਊਸ ਆ ਉਹਨਾਂ ਦੇ ਨੇੜੇ ਤੇੜੇ ਜਾਂ ਹੋਰ ਜਿਹੜੇ ਜੰਗਲੀ ਇਲਾਕੇ ਸਾਨੂੰ ਜੰਗਲਾਤ ਵਿਭਾਗ ਵੱਲੋਂ ਨੋਮੀਨੇਟ ਕੀਤੇ ਗਏ ਆ। ਔਰ ਉੱਥੇ ਸੇਫਲੀ ਨਾਈਟ ਸਟੇ ਕਰਕੇ ਤੇ ਜਿਹੜਾ ਸਵੇਰ ਦਾ ਟੂਰ ਆ ਉਹ ਜੰਗਲਾਂ ਦੇ ਵਿੱਚ ਜਾਂਦਾ ਆ, ਜਿੱਥੇ ਮਤਲਬ ਕਿ ਬੱਚਿਆਂ ਨੂੰ ਪੰਛੀਆਂ ਨੂੰ ਕਿੱਦਾਂ ਗੇਜ਼ ਕਰਨਾ, ਮਤਲਬ ਪੰਛੀਆਂ ਨੂੰ ਕਿੱਦਾਂ ਅਬਜ਼ਰਵ ਕਰਨਾ, ਉਹਨਾਂ ਪੰਛੀਆਂ ਦੀ ਐਕਟੀਵਿਟੀ ਕੀ ਆ। ਇਹ ਨਹੀਂ ਵੀ ਇਕੱਲਾ ਨਾਂ ਦੱਸਤਾ ਵੀ ਆਹ ਪੰਛੀ ਦਾ ਨਾਂ ਇਹ ਆ ਤਾਂ ਕੰਮ ਖਤਮ ਹੋ ਗਿਆ।
ਮਤਲਬ ਕਿ ਉਹਨਾਂ ਦੀ ਪੂਰੀ ਐਕਟੀਵਿਟੀ ਨੂੰ ਦੇਖਣਾ, ਫਿਰ ਉਹਨਾਂ ਦਾ ਸਮਾਜ ਵਿੱਚ ਜੇ ਅਸੀਂ ਜਿਉਂਦੇ ਹਾਂ ਤਾਂ ਉਹ 'ਚ ਪੰਛੀਆਂ ਦਾ ਕੀ ਰੋਲ ਆ, ਇਹ ਜਿਹੜਾ ਇਕੋਲੋਜੀਕਲ ਬੈਲੈਂਸ ਬਣਿਆ ਆ, ਦਰਖਤ ਬਣੇ ਆ, ਝਾੜੀਆਂ ਆ, ਇਹਨਾਂ ਵਿੱਚ ਪੰਛੀਆਂ ਦਾ ਕੀ ਰੋਲ ਆ, ਇਹਨਾਂ ਦੇ ਵਿੱਚ ਲੈਪਰਡਸ ਦਾ, ਤੇਂਦੂਏ ਦਾ ਕੀ ਰੋਲ ਆ, ਗਿੱਦੜਾਂ ਦਾ ਕੀ ਰੋਲ ਆ, ਮੰਕੀਜ਼ ਦਾ ਕੀ ਰੋਲ ਆ। ਤੇ ਅਸੀਂ ਤਾਂ ਕਹਿੰਦੇ ਵੀ ਬੰਦਾ ਹੀ ਬਸ ਸਰਬਸ਼੍ਰੇਸ਼ਟ ਆ ਤੇ ਬਾਕੀ ਤਾਂ ਬਸ ਸਾਰਾ ਕੁਝ ਐਵੇਂ ਹੀ ਆ। ਪਰ ਮੈਂ ਇਹ ਬੇਨਤੀ ਯਾਨੀ ਕਰਨਾ ਚਾਹੁੰਦਾ ਵੀ ਬੰਦਾ ਜਿਸ ਪਿਰਾਮਿਡ ਦੇ ਉੱਤੇ ਖੜਾ ਨਾ, ਉਹਦਾ ਸਾਰਾ ਆਧਾਰ ਕੁਦਰਤ ਤੇ ਜੰਗਲੀ ਜੀਵ ਤੇ ਪੰਛੀ ਆ। ਤੇ ਇਸ ਚੀਜ਼ ਨੂੰ ਆਪਾਂ ਐਕਸਪੀਰੀਅੰਸ ਕਰਾਉਣ ਦੇ ਲਈ ਕੁਦਰਤ ਦੇ ਵਿੱਚ ਸਕੂਲਸ, ਕਾਲਜਸ, ਪਿੰਡਾਂ ਦੇ, ਸ਼ਹਿਰਾਂ ਦੇ, ਦਫ਼ਤਰਾਂ ਦੇ ਜਿਹੜੇ ਅਫੀਸ਼ੀਅਲਸ ਹੈਗੇ ਆ, ਬੱਚੇ ਹੈਗੇ ਆ, ਬਜ਼ੁਰਗ ਹੈਗੇ ਆ, ਉਹਨਾਂ ਨੂੰ ਜਿਹੜੇ ਇਹ ਟੂਰਸ ਕਰਵਾਉਣੇ ਸ਼ੁਰੂ ਕੀਤੇ ਆ ਤਾਂ ਕਿ ਸਾਡੀ ਭਾਵਨਾ ਕੁਦਰਤ ਨਾਲ ਮਿਲ ਸਕੇ।
ਇਹ ਸਰ ਕੀਮਤ ਕੀ ਹੈਗੀ ਇਹਦੀ? ਇਹਦੇ ਬਾਰੇ ਦੱਸੋ, ਕਿਸ ਤਰ੍ਹਾਂ ਬਣਾਇਆ, ਕਿਸ ਤਰ੍ਹਾਂ ਇਹਨੂੰ ਤੁਸੀਂ?
ਹਾਂਜੀ, ਜਿਹੜਾ ਇਹ ਤਾਂ ਦੇਖੋ ਜੀ ਬਣਿਆ ਬਣਾਇਆ ਜਿਹੜਾ ਟੈਂਟ ਹੈਗਾ, ਇਹ ਬਣਿਆ ਬਣਾਇਆ ਆ। ਇਹ ਟੈਂਟ ਆਪਾਂ ਸੇਲ ਨਹੀਂ ਕਰਦੇ ਹੈਗੇ।
ਜੀ।
ਜਿਹੜਾ ਮੇਨ ਗੱਲ ਆ ਵੀ ਜਿਹੜੇ ਕੁਦਰਤ ਦਾ, ਜੰਗਲਾਂ ਦਾ ਐਕਸਪੀਰੀਅੰਸ ਕਰਨਾ ਚਾਹੀਦੇ, ਉਹ ਇੱਥੇ ਟੈਂਟ ਨੂੰ ਬੁੱਕ ਕਰਦੇ ਆ, ਬੁਕਿੰਗ ਦੇ ਉੱਤੇ ਦਿੰਦੇ ਆ ਆਪਾਂ, ਰੈਂਟ ਦੇ ਉੱਤੇ ਜਿਹਨੂੰ ਕਹਿ ਦਿੰਦੇ ਆ ਆਪਾਂ। ਤੇ ਰੈਂਟ ਦੇ ਉੱਤੇ ਜਿੱਦਾਂ ਕੋਈ ਫੈਮਿਲੀ ਆਉਂਦੀ ਆ ਜਾਂ ਕੋਈ ਸਕੂਲ ਦੀ ਵਿਜ਼ਿਟ ਆਉਂਦੀ ਆ ਜਾਂ ਕੋਈ ਇੰਡੀਵਿਜੂਅਲ ਬੁੱਕ ਕਰਨਾ ਚਾਹਵੇ, ਸਾਡੀਆਂ ਕੈਂਪਿੰਗ ਸਾਈਟ ਆ, ਉੱਥੇ ਬੁਕਿੰਗ ਕਰਕੇ ਜੰਗਲ ਦੇ ਵਿੱਚ ਰਹਿਣਾ ਹੁੰਦਾ ਇਹਨਾਂ ਦੇ ਵਿੱਚ ਜਾ ਕੇ।
ਇਹਦੇ ਵਿੱਚ ਕਿੰਨੇ ਬੰਦੇ ਆ ਜਾਂਦੇ ਜੀ?
ਇਹ ਵੈਸੇ 3 ਪਰਸਨ ਟੈਂਟ ਆ ਇਹ, ਪਰ ਜਿਹੜੇ ਮਤਲਬ ਕਿ ਬੰਦੇ 'ਚ ਦੋ ਹੀ ਸਵਾਈ ਦੇ ਆ ਤਾਂ ਕਿ ਖੁੱਲੇ ਡੁੱਲੇ 6x6 ਆ ਜੀ, ਪੂਰਾ ਬੈੱਡ ਦਾ ਸਾਈਜ਼ ਆ ਇਹ।
ਜੇ ਤੁਹਾਡੇ ਕੋਲ ਕੋਈ ਵੱਡਾ ਟੂਰ ਆ ਜਾਂਦਾ, ਜਿਸ ਤਰ੍ਹਾਂ ਮਤਲਬ 100 ਬੰਦਾ, ਉਹਦੇ ਵਾਸਤੇ ਤੁਸੀਂ ਕਿੰਨੇ ਕਿੰਨੇ?
ਸਾਡੇ ਕੋਲ ਹੈਗਾ ਜੀ ਸੈਟਅਪ ਸਾਰਾ। ਸਾਡੇ ਕੋਲ ਮਤਲਬ ਕਿ 80 ਬੰਦਿਆਂ ਤੱਕ ਤਾਂ ਸਾਡੇ ਕੋਲ, ਮਤਲਬ ਕਿ 50 ਬੰਦਿਆਂ ਤੱਕ ਤਾਂ ਸਾਡੇ ਕੋਲ ਸੈਟਅਪ ਹੈਗਾ। ਜੇ 50 ਦਾ ਟੂਰ ਆ ਜਾਂਦਾ ਤਾਂ 50 ਦਾ ਸੈਟਅਪ ਹੈਗਾ ਜੀ।
ਇਹਦੇ 'ਚ ਇਹ ਦੱਸੋ ਸਰ ਕਿ ਇਹਦੇ 'ਚ ਜਿਹੜਾ ਇੱਦਾਂ ਹੁਣ ਹੈਗਾ ਹੈ, ਇਹਦੇ 'ਚ ਜਦੋਂ ਬੰਦ ਹੋ ਜਾਂਦਾ ਤੇ ਫਿਰ ਅੰਦਰ ਇਹਦੇ ਜਾਨਵਰ ਵਗੈਰਾ ਤਾਂ ਨਹੀਂ ਵੜਦਾ?
ਹਾਂਜੀ। ਨਹੀਂ, ਇਹ 'ਚ ਤਾਂ ਮੱਖੀ ਮੱਛਰ ਵੀ ਨਹੀਂ ਵੜਦਾ ਜੀ ਕੋਈ ਵੀ, ਕੁਛ ਨਹੀਂ ਵੜਦਾ ਸਰ।
ਸੱਪ ਵਗੈਰਾ?
ਤੁਸੀਂ ਆਪ ਦੇਖ ਸਕਦੇ ਹੋ ਨੇੜਿਓਂ, ਸਾਰਾ ਕਵਰਡ ਆ, ਡਬਲ ਜ਼ਿਪ ਲੱਗੀ ਹੋਈ ਆ, ਠੀਕ ਆ। ਉੱਪਰਲੇ ਪਾਸਿਓਂ ਠੰਡ ਨਹੀਂ ਬਣਨੀ ਤੇ ਥੱਲੇਲੇ ਪਾਸੇ ਗੱਦੇ ਹੁੰਦੇ ਆ, ਬੈਡਿੰਗ ਹੁੰਦੇ ਆ, ਤੇ ਜਿਹੜੇ ਕੋਈ ਵੀ ਯਾਨੀ ਕਿ ਕੀੜੀ ਕੀੜੀ ਤੱਕ ਨਹੀਂ ਜਾਂਦੀ, ਸੱਪ ਤਾਂ ਬਹੁਤ ਵੱਡੀ ਚੀਜ਼ ਆ।
ਅੱਛਾ ਜੀ, ਜੇਕਰ ਕੋਈ ਉੱਥੇ ਆਪਾਂ ਜੰਗਲ 'ਚ ਚਲੇ ਜਾਂਦੇ ਆ, ਉੱਥੇ ਕੋਈ ਵੱਡੇ ਵੱਡੇ ਜਾਨਵਰ ਜਿਸ ਤਰ੍ਹਾਂ ਤੇਂਦੂਆ ਵਗੈਰਾ ਹੈਗਾ?
ਹਾਂ, ਇਹ ਬੜਾ ਬੜਾ ਇੰਪੋਰਟੈਂਟ ਸਵਾਲ ਆ ਤੁਹਾਡਾ ਇਹ, ਕਿਉਂਕਿ ਲੋਕਾਂ ਦਾ ਇਹ ਬਹੁਤ ਵੱਡਾ ਡਰ ਹੁੰਦਾ ਵੀ ਸਾਨੂੰ ਪਤਾ ਨਹੀਂ ਜੰਗਲ ਦੇ ਵਿੱਚ ਇੱਦਾਂ ਖੁੱਲੇ ਪਵਾ ਦੇਣਾ। ਮੈਂ ਦੱਸਣਾ ਚਾਹੂੰਗਾ ਕਿ ਜੰਗਲ ਦੀ ਕੋਈ ਮਰਿਆਦਾ ਹੁੰਦੀ ਆ, ਇਹ ਨਹੀਂ ਵੀ ਟੈਂਟ ਜਿੱਥੇ ਮਰਜ਼ੀ ਚੱਕ ਕੇ ਲਾ ਲਓ। ਉੱਥੇ ਅਸੀਂ ਸਾਈਟਸ ਡਿਵੈਲਪ ਕੀਤੀਆਂ ਹੋਈਆਂ ਆ। ਉਹ ਸਾਈਟਸ ਜਿਹੜੀਆਂ ਆ ਫੈਂਸਡ ਸਾਈਟ ਆ, ਮਤਲਬ ਫੈਂਸਿੰਗ ਹੋਈ ਉਹਨਾਂ ਦੀ। ਘੁੰਮਣਾ ਜੰਗਲਾਂ ਦੇ ਵਿੱਚ ਆ, ਰੋਟੀ ਪਾਣੀ ਜੰਗਲ 'ਚ ਖੜਨਾ ਆ, ਵਿਜ਼ਿਟ ਜੰਗਲ 'ਚ ਹੋਣੀ ਆ, ਧਿਆਨ ਜੰਗਲ 'ਚ ਹੋਣਾ ਆ, ਜਾਣਕਾਰੀ ਜੰਗਲ ਦੇ ਵਿੱਚ ਆ, ਪਰ ਜਿਹੜਾ ਸੌਣਾ ਆ ਉਹ ਜੰਗਲ ਦੇ ਵਿੱਚ ਇੱਕ ਸੇਫ ਪਲੇਸ ਆ ਜਿੱਥੇ ਫੈਂਸਿੰਗ ਹੋਈ ਆ, ਟਾਇਲਟ ਬਾਥਰੂਮ ਵਗੈਰਾ ਬਣੇ ਆ, ਉੱਥੇ ਸੁਲਾਣਾ ਜਾ ਕੇ।
ਠੀਕ ਹੈ।
ਇੱਦਾਂ ਨਹੀਂ ਵੀ ਜੰਗਲ ਦੇ ਵਿੱਚ ਜਿੱਥੇ ਮਰਜ਼ੀ ਚੱਕ ਕੇ ਲਾ ਲਓ, ਇੱਦਾਂ ਨਹੀਂ ਲਾ ਸਕਦੇ ਆਪਾਂ, ਉਹ ਰਿਸਕੀ ਹੋ ਜਾਂਦਾ ਫਿਰ ਉੱਦਾਂ।
ਤੇ ਤੁਸੀਂ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ ਫਿਰ।
ਹਾਂਜੀ, ਮੇਰਾ ਜੀ ਜਿਹੜਾ ਡਾਕਟਰ ਅਮਨਦੀਪ ਸਿੰਘ ਮੇਰਾ ਨਾਮ ਆ ਤੇ K3 nature tribe ਦੇ ਨਾਮ ਦੇ ਨਾਲ ਇਹ ਉਪਰਾਲਾ ਆ ਜੀ। 8427003023, 842700 ਤੇ 3023 ਜੀ ਸਰ।
ਭਜਾ ਲਾ ਜਿਹੜੇ ਘੋੜੇ ਭਜਾਉਣੇ ਆ, ਤੂੰ ਵੀ ਕਰ ਲਾ ਆਪਣਾ ਰਾਂਝਾ ਰਾਜੀ।